ਸੀਐਮ ਸਾਹਿਬ ਨੇ ਤਾਂ ਹੁਣ ਜਿੱਦਾਂ ਅਸਤੀਫੇ ਵਾਲੇ ਮਸਲੇ ਦੇ ਉੱਤੇ ਉਹਦੇ ਤੇ ਵੀ ਰੌਲਾ ਰੱਪਾ ਪਾ ਦਿੱਤਾ, ਹੁਣ ਉਹਦੇ ਵਿੱਚ ਵੀ ਕਹਿੰਦੇ ਕਿ ਬਾਈ ਦੇਖਣ ਵਾਲੀ ਗੱਲ ਆ ਵੀ ਬਣਦਾ ਕਿੱਦਾਂ ਇੱਕ ਆਈਏਐਸ ਅਫਸਰ ਤੇ ਉਹਨੇ ਅੱਗੇ ਰਿਲੀਵ ਕਿੱਦਾਂ ਹੋਣਾਗਾ, ਜਾਣਾ ਕਿੱਦਾਂ, ਜਾਂ ਚਾਹੇ ਪ੍ਰੀਮੈਚੁਰ ਲੈਣੀ ਹੈ ਜਾਂ ਉਹਨੇ ਜੋ ਵੀ ਉਹਦੀ ਪ੍ਰਮੋਸ਼ਨ ਹੁੰਦੀ ਹੈ ਜਾਂ ਹਾਂ ਵੀ ਆਰ ਐਸ ਜੋ ਵੀ ਆ, ਕਹਿੰਦੇ ਮਾਨ ਸਾਹਿਬ ਨੇ ਉਹਦੇ ਉੱਤੇ ਵੀ ਹੋ ਸਕਦਾ ਉਹਦੇ ਤੇ ਵੀ ਯੂ ਟਰਨ ਆ ਜੇ ਹੁਣ ਕੱਲ੍ਹ ਨੂੰ।
ਅਸਤੀਫਾ ਜਾਂ ਜੋ ਵੀ ਆਰ ਐਸ ਹੈ। ਤੁਸੀਂ ਅੱਜ ਹਰਕਮਲਜੀਤ ਸਰ ਦੀ ਸਟੋਰੀ ਦੇਖੀ ਹੈ ਨਾ ਜਿਹੜੀ ਵਾਇਰਲ ਹੋਈ ਆ ਅਜੀਤ ਵਾਲਿਆਂ ਦੀ?
ਜੀ ਜੀ,
ਉਹਨਾਂ ਨੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿੱਤਾ।
ਬਰੀਕ ਛਾਨਣੀ ਲਾ ਕੇ।
ਜੀ ਬਿਲਕੁਲ। ਤੇ ਮੇਰੇ ਖਿਆਲ ਦੇ ਨਾਲ ਤੁਸੀਂ ਹੋਰ ਵੀ ਕਲੀਅਰ ਕਰ ਦੇਣਾ, ਕਿਉਂਕਿ ਅੱਜ ਤੁਸੀਂ ਗੁਰਪ੍ਰੀਤ ਮਲੂਕਾ ਜੀ ਨਾਲ ਗੱਲ ਕੀਤੀ ਆ।
ਹਾਂ, ਉਹਨਾਂ ਨਾਲ ਬਾਈ ਇਹ ਇੰਟਰਵਿਊ ਕੀਤੀ ਹੈ। ਮਿੰਟੂ ਜੀ, ਇੱਕ ਮਿੰਟ ਦਾ ਮੈਂ ਸਮਾਂ ਲੈਣਾ ਬਾਈ।
ਜੀ ਜੀ ਜ਼ਰੂਰ।
ਸਾਢੇ ਚਾਰ ਵਜੇ ਜਦੋਂ ਹੀ ਇੱਧਰੋਂ ਪ੍ਰੋਗਰਾਮ ਸਮਾਪਤ ਹੋਏਗਾ, ਕਿਉਂਕਿ ਤੁਹਾਡੀ ਜਿਹੜੀ ਇਹ ਲਗਾਤਾਰ ਰਹਿੰਦੀ ਹੈ ਮੰਗ ਕੇ ਪ੍ਰੋਗਰਾਮ ਨੂੰ ਵਧਾ ਦਿਓ, ਤਾਂ ਇਸ ਲਈ ਸਾਢੇ ਚਾਰ ਵਜੇ ਉਹਨਾਂ ਦੀ ਇੰਟਰਵਿਊ ਦੇਖਿਓ। ਉਹਦੇ ਵਿੱਚ ਉਹਨਾਂ ਨੇ ਕੱਲੀ ਕੱਲੀ ਗੱਲ ਦੱਸ ਦਿੱਤੀ ਆ, ਭਾਜਪਾ 'ਚ ਗਏ ਕਿਵੇਂ ਆ, ਤੇ ਇੱਧਰੋਂ ਮਾਨ ਸਾਹਿਬ ਨੇ ਜੋ ਕੱਲ ਪੋਸਟ ਕੀਤਾ ਉਹਦਾ ਜਵਾਬ ਵੀ ਉਹਨਾਂ ਨੇ ਦਿੱਤਾ ਹੋਇਆ। ਪੂਰੀ ਡਿਟੇਲ ਦੇ ਵਿੱਚ ਗੱਲਬਾਤ ਆ, ਸਾਰੀ ਸੁਣਿਓ ਕਿ ਮਲੂਕਾ ਸਾਹਿਬ ਨਾਲ ਕਿਸ ਤਰ੍ਹਾਂ ਦੇ ਹੁਣ ਸੰਬੰਧ ਨੇ, ਕੀ ਕਹਾਣੀ ਹੈ, ਪੂਰੀ ਪੂਰੀ ਗੱਲਬਾਤ ਤੁਸੀਂ ਉਹ ਸਾਢੇ ਚਾਰ ਵਜੇ ਬਿਲਕੁਲ ਇਸ ਪ੍ਰੋਗਰਾਮ ਤੋਂ ਬਾਅਦ ਹੀ ਨਾਲ ਦੀ ਨਾਲ ਸੁਣ ਲਿਓ ਜੀ। ਮਿੰਟੂ ਜੀ, ਹੁਣ ਤੁਸੀਂ ਕੰਟੀਨਿਊ ਕਰੋ
ਹਾਂਜੀ ਬਿਲਕੁਲ। ਤਾਂ ਤੁਹਾਨੂੰ ਪਤਾ ਹੀ ਹੈ ਨਾ ਕਿ ਉਹ ਖਬਰ ਜਿਹੜੀ ਹੈ ਉਹਨਾਂ ਨੇ ਐਵੇਂ ਹਨੇਰੇ 'ਚ ਤੀਰ ਨਹੀਂ ਮਾਰਿਆ, ਸਾਰੀ ਜਾਣਕਾਰੀ ਜਿਹੜੀ ਆ ਉਹ ਹਾਸਲ ਕੀਤੀ।
ਜੀ।
ਪਤਾ ਲੱਗਿਆ ਕਿ ਜਦੋਂ ਇਹ ਲਟਕਾ ਪੈਦਾ ਕਰ ਰਹੇ ਸਨ Punjab ਸਰਕਾਰ ਵਾਲੇ, ਤੇ ਉਹ ਚਲੇ ਗਏ ਦਿੱਲੀ ਵਾਲਿਆਂ ਕੋਲ, ਦਿੱਲੀ ਦਿਲ ਵਾਲੋਂ ਕੀ।
ਹਾਂਜੀ
ਹੁਣ ਇਹ ਤੇ ਆਪਾਂ ਨੂੰ ਸਾਫ਼ ਹੈ ਨਾ ਕਿ ਯਾਨੀ ਬੀਬੀ Parampal Kaur ਜੀ ਜਾਂ ਗੁਰਪ੍ਰੀਤ ਸਿੰਘ ਜੀ ਇਹ ਕਿਸੇ ਵੱਡੇ ਨੇਤਾ ਦੇ ਇਨ ਟੱਚ ਸੀਗੇ। ਹੁਣ ਮੈਂ ਉਹ ਨਾਂ ਨਹੀਂ ਲੈਣਾ ਚਾਹਾਂਗਾ ਕਿਉਂਕਿ ਉਹ ਪਰਦੇ ਦੇ ਪਿੱਛੇ ਨੇ ਹਾਲੇ ਵੀ ਵੱਡੇ ਨੇਤਾ ਜਿਹੜੇ ਨੇ, ਇੱਕ ਦਿਨ ਖੁੱਲ੍ਹ ਜਾਣਗੇ ਸਾਰੇ ਨਾਂ ਵੀ ਖੁੱਲ੍ਹ ਜਾਣਗੇ, ਸ਼ਾਇਦ ਆਪਾਂ ਹੀ ਖੋਲ੍ਹ ਦੇਵਾਂਗੇ। ਅਜੇ ਵੇਟ ਕਰਦੇ ਹਾਂ ਕਿ ਮਲੂਕਾ ਫੈਮਿਲੀ ਖੁਦ ਆਪ ਹੀ ਖੋਲ੍ਹ ਦੇਵੇ। ਅੱਛਾ, ਤੁਹਾਨੂੰ ਮੈਂ ਇੱਕ ਗੱਲ ਕਹੀ ਸੀਗੀ ਕਿ ਜਦੋਂ ਇਸ ਸੈਂਟਰ ਕੈਡਰ ਦੇ ਵਿੱਚ ਜਾਣ ਵਾਸਤੇ ਮੂੰਹ ਮੁਲਾਜ਼ਾ ਵਰਤ ਰਹੇ ਸੀਗੇ ਤਾਂ ਉਸ ਵੇਲੇ ਉਸ ਨੇਤਾ ਨੇ ਸਪੋਰਟ ਵੀ ਕੀਤਾ।
ਜੀ
ਠੀਕ ਹੈ ਜੀ। ਤੇ ਉਹ ਨੇਤਾ ਇੱਕ ਵਾਰੀ Bathinda ਏ ਵੀ ਆਇਆ ਸੀਗਾ ਬਤੌਰ ਕੇਂਦਰੀ ਵਜ਼ੀਰ। ਹੁਣ ਤੁਸੀਂ ਸਾਰੇ ਦੇਖ ਲੈਣਾ ਕੌਣ ਹੈ।
ਜੀ ਜੀ, ਆਉਣੀ ਜਾਣੀ ਸੀਗੀ ਅਗਲਾ ਹੀ ਤਾਂ।
ਹਾਂਜੀ, ਤਾਂ ਕਹਿਣ ਦਾ ਮਤਲਬ ਇਹ ਆ ਕਿ ਉੱਥੇ ਕਹਾਣੀ ਸਾਫ਼ ਹੋ ਗਈ ਕਿ ਇੱਥੇ ਜਦੋਂ ਅਸਤੀਫਾ ਲਟਕਾਇਆ ਜਾ ਰਿਹਾ ਸੀਗਾ ਉਹ ਕੇਂਦਰ ਪਾਸ ਗਏ, ਤਾਂ ਕਿਉਂਕਿ ਜੇ ਆਪਾਂ ਦੇਖੀਏ ਜੋ ਕਹਿ ਲਓ ਕਿ ਯੋਗ ਅਥਾਰਟੀ ਹੈ, ਉਹਨਾਂ ਨੇ ਚੱਕ ਕੇ ਅਸਤੀਫਾ ਪ੍ਰਵਾਨ ਕਰਕੇ ਇਹਨਾਂ ਨੂੰ ਭੇਜ ਦਿੱਤਾ ਲੈਟਰ ਕਿ ਮਿੱਤਰੋ ਜੇ ਤੁਹਾਡਾ ਕੋਈ ਡਿਊ ਹੈ, ਕੋਈ ਲੈਣ ਦੇਣ ਹੈ, ਤਾਂ ਉਹ ਤੁਸੀਂ ਆਪਣਾ ਜਿਹੜਾ ਇਹਨਾਂ ਦਾ ਹੈਗਾ ਜੋ ਤੁਸੀਂ ਇਹਨਾਂ ਨੂੰ ਦੇਣਾ ਉਹਦੇ ਵਿੱਚੋਂ ਕੱਟ ਸਕਦੇ ਹੋ, ਚਾਹੇ ਉਹ ਤਿੰਨ ਮਹੀਨਿਆਂ ਵਾਲਾ ਹੋਵੇ। ਜਿਵੇਂ ਕੱਲ੍ਹ ਵੀ ਕਿਸੇ ਸੱਜਣ ਨੇ ਕਿਹਾ, ਉਹ ਆਪਣੀ ਜਗ੍ਹਾ ਠੀਕ ਸਨ ਕਿ ਜੇ ਮੰਨ ਲਓ ਕੋਈ ਹੁੰਦੀ ਹੈ ਉਨੀ ਇੱਕੀ ਤਾਂ ਤਿੰਨ ਮਹੀਨਿਆਂ ਦੀ ਤਨਖਾਹ ਕਟਾਈ ਜਾ ਸਕਦੀ ਹੈ, ਪਰ ਦੂਸਰਾ ਕ੍ਰਾਈਟੇਰੀਆ ਜਿਹੜਾ ਉਹ ਵੀ ਹੁੰਦਾ। ਤਾਂ ਕਹਿਣ ਦਾ ਮਤਲਬ ਇਹੋ ਆ ਕਿ ਹੁਣ ਜਿਹੜੀ ਉਹ ਖਬਰ ਲੱਗੀ ਆ, ਕੇਂਦਰੀ ਮੰਤਰੀ ਦਾ ਬਿਆਨ, ਉਸ ਤੋਂ ਬਾਅਦ ਖੁਦ ਵੀ ਆਰ ਐਸ ਲੈਣ ਵਾਲੇ ਸਾਬਕਾ I S ਦਾ ਬਿਆਨ ਦਾਅਵਾ, ਤੇ ਉਸ ਤੋਂ ਬਾਅਦ ਅਜੀਤ ਅਖਬਾਰ ਦੇ ਪਹਿਲੇ ਪੰਨੇ ਦੀ ਸਟੋਰੀ ਮਾਨ ਸਾਹਿਬ ਨੂੰ ਇੱਕ ਵਾਰ ਫਿਰ ਕਟਹਿਰੇ 'ਚ ਖੜਾ ਗਈ ਕਿ ਬਈ ਤੁਹਾਡਾ ਸੂਚਨਾ ਤੰਤਰ ਕਿਸ ਤਰ੍ਹਾਂ ਦਾ ਹੈ, ਜਾਂ ਤੁਹਾਡਾ ਜਿਹੜਾ ਉਹ ਪੇਜ ਆ ਕੋਈ ਹੋਰ ਹੀ ਚਲਾ ਰਿਹਾ ਜਿਹਨੂੰ ਇਹਨਾਂ ਗੱਲਾਂ ਦਾ ਵੀ ਨਹੀਂ ਪਤਾ। ਕਿਉਂਕਿ ਤੁਸੀਂ ਹੀ ਮੈਨੂੰ ਦੱਸ ਰਹੇ ਸੀਗੇ ਬਾਹਰ ਕਿ ਸ਼ਾਇਦ ਮਲੂਕਾ ਫੈਮਿਲੀ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਮਨਜ਼ੂਰ ਹੋਏ ਅਸਤੀਫੇ ਤੋਂ ਬਾਅਦ ਸਾਨੂੰ ਪੱਤਰ ਵੀ ਦੇ ਦਿੱਤਾ ਗਿਆ।
ਹਾਂ, ਉਹਨਾਂ ਕੋਲੇ ਸਾਡੀ ਕਾਪੀ ਵੀ, ਕਹਿੰਦੇ ਸਾਡੇ ਕੋਲ ਤਾਂ ਜਿਹੜੀ ਕਾਪੀ ਵੀ ਆ ਗਈ, ਤੇ ਉਹੀ ਗੱਲ ਜਿੱਦਾਂ ਰਿਪੋਰਟ ਦੇ ਵਿੱਚ ਲਿਖਿਆ ਦਸ ਅਪ੍ਰੈਲ ਲਿਖੀ ਹੈ ਨਾ ਮਿੰਟੂ ਇਹਨਾਂ ਡੇਟ, ਕਹਿੰਦੇ ਦਸ ਨੂੰ ਸਾਨੂੰ ਮਿਲ ਗਿਆ ਸੀਗਾ ਜੀ, ਸਾਨੂੰ ਤਾਂ ਉਹਨਾਂ ਨੇ ਬਿਲਕੁਲ ਓਕੇ ਕਰਕੇ ਦੇ ਦਿੱਤਾ।
ਹਾਂਜੀ, ਦਸ ਅਪ੍ਰੈਲ। ਲਓ ਕਰ ਲਓ ਗੱਲ, ਜੇ ਅਗਲੇ ਕੋਲ ਲੈਟਰ ਹੈ, ਜੇ ਉਹ ਲੈਟਰ ਹੁਣ ਕਰ ਦੇਵੇ ਜਨਤਕ, ਹਾਲਾਂਕਿ ਤੁਹਾਨੂੰ ਪਤਾ ਇੱਥੋਂ ਦੀ ਸਰਕਾਰ ਦੇ ਨਾਲ ਇੱਥੋਂ ਤੱਕ ਅਗਲਾ ਜਾਂਦਾ ਨਹੀਂ ਵੀ ਅਜੇ ਰੁਕ ਜਾਓ
ਨਹੀਂ, ਉਹਨਾਂ ਨੇ ਬਹੁਤੀਆਂ ਟਿੱਪਣੀਆਂ ਉਹਨਾਂ ਨੇ ਕੀਤੀਆਂ ਨੇ, ਬੜਾ ਸੌਫਟ ਚੱਲੇ ਉਹ, ਕਹਿੰਦੇ ਨਹੀਂ ਯਾਰ ਅਸੀਂ
ਜੀ, ਬਿਲਕੁਲ ਚਲੋ ਉਹ ਸਾਰਾ ਦਰਸ਼ਕ ਸੁਣ ਲੈਣਗੇ।
ਜੀ
ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜੇ ਉਹ ਲੈਟਰ ਕੱਲ੍ਹ ਹੀ ਪਾ ਦਿੰਦੇ, ਟਵਿੱਟਰ ਤੇ ਪਾ ਦਿੰਦੇ, ਫੇਸਬੁੱਕ ਤੇ ਪਾ ਦਿੰਦੇ ਕਿ ਲਓ ਜੀ ਅਸਤੀਫਾ ਮਨਜ਼ੂਰ ਹੋ ਕੇ ਸਾਨੂੰ ਤਾਂ ਲੈਟਰ ਮਿਲਿਆ ਬਕਾਇਦਾ, ਤੇ ਫਿਰ ਤੁਹਾਡਾ ਰਹਿ ਕੀ ਜਾਵੇ।
ਜੀ
ਵੈਸੇ ਵੀ ਯੂ ਟਰਨ ਮਾਰਨ ਦੇ ਮਾਮਲੇ 'ਚ ਹੁਣ ਤੁਹਾਨੂੰ ਯੂ ਟਰਨ ਵਾਲੇ ਨਹੀਂ ਕਹਿੰਦੇ, ਹੁਣ ਤੁਹਾਨੂੰ ਡਬਲ ਯੂ ਟਰਨ ਵਾਲੇ ਕਹਿੰਦੇ ਨੇ ਕਿ ਲੋਕੀ ਇੱਕ ਯੂ ਟਰਨ ਮਾਰਦੇ ਆ, ਇਹ ਤੇ ਕਈ ਵਾਰ ਇੱਕ ਮਾਮਲੇ 'ਚ ਡਬਲ ਯੂ ਟਰਨ ਮਾਰ ਜਾਂਦੇ ਨੇ। ਸੋ ਇਸ ਵਾਸਤੇ ਆਪਾਂ ਰੱਬ ਦਾ ਵਾਸਤਾ ਹੀ ਇਹਨਾਂ ਨੂੰ ਦੇ ਸਕਦੇ ਹਾਂ, ਸਾਡੀ ਤੇ ਸੁਣਦੇ ਨਹੀਂ ਹੈ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਸੀਂ ਮੁੱਖ ਮੰਤਰੀ ਹੋ, ਇਸ ਗੱਲ ਨੂੰ ਤੁਸੀਂ ਮੰਨ ਕਿਉਂ ਨਹੀਂ ਰਹੇ? ਤੁਸੀਂ ਮੰਨ ਜਾਓ ਕਿ ਤੁਸੀਂ ਮੁੱਖ ਮੰਤਰੀ ਹੋ। ਅੱਛਾ, ਕਿੱਧਰ ਉਹ ਘੋੜੇ ਜੀ, ਉੱਥੋਂ ਕਿੱਥੇ ਘੋੜੇ, ਉਹ ਪਤਾ ਨਹੀਂ ਕਿੱਧਰ ਖੁੱਲ ਕੇ ਕਿੱਧਰ ਹਿਮਾਲਿਆ ਮੂਲਿਆਂ ਨੂੰ ਚਰਨ ਚਲੇ ਗਏ। ਜਰਮਨ ਦਾ ਕਾਰਖਾਨਾ ਲੱਗਣਾ ਜੀ, ਗੋਲਡੀ ਬਰਾੜ ਉਹ ਤਾੜਿਆ ਪਿਆ। ਕਿਆ ਯਾਰ, ਤੁਸੀਂ ਮੁੱਖ ਮੰਤਰੀ ਹੋ, ਤੁਹਾਡਾ ਇੱਕ ਇੱਕ ਸ਼ਬਦ ਜਿਹੜਾ ਆ ਉਹ ਕਹਿ ਲਓ ਕਿ ਇੱਕ ਹਾਇਰ ਅਥਾਰਟੀ ਜਿਹੜੀ ਗਵਰਨਮੈਂਟ ਦੀ, ਉਹਦਾ ਸ਼ਬਦ ਹੈ, ਅਫੀਸ਼ੀਅਲੀ ਸ਼ਬਦ ਹੈ। ਤੁਹਾਡਾ ਬਿਆਨ ਖਬਰ ਹੈ ਆਪਣੇ ਆਪ ਦੇ ਵਿੱਚ, ਸੂਚਨਾ ਹੈ ਆਪਣੇ ਆਪ ਦੇ ਵਿੱਚ। ਕਿਸ ਤਰ੍ਹਾਂ ਇਹ ਜਾਂ ਤਾਂ ਹੁਣ ਉਹਨਾਂ ਨੂੰ ਝੂਠਿਆਂ ਸਾਬਤ ਕਰੋ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡੇ ਕੋਲ ਸਾਰਾ ਸੂਚਨਾ ਤੰਤਰ ਆ, ਮੀਡੀਆ ਸਾਧਨ ਨੇ ਤੁਹਾਡੇ ਕੋਲ, ਤੇ ਜਾਂ ਫਿਰ ਮੰਨੋ ਕਿ ਤੁਸੀਂ ਬਹੁਤ ਕਾਹਲੀ ਕਰ ਜਾਂਦੇ ਹੋ। ਤੇ ਆਪਾਂ ਕਹਿੰਦੇ ਹੁੰਦੇ ਕਿ ਕਾਹਲੀਆਂ ਅੱਗੇ ਟੋਏ ਤੇ ਕਾਹਲੀ ਕਦੇ ਨਾ ਹੋਏ। ਤੁਸੀਂ ਤੇ ਕਾਹਲੀ ਹੋਣ ਦੀ ਗੱਲ ਛੱਡੋ, ਤੁਸੀਂ ਤੇ ਉਸ ਟੋਏ 'ਚ ਡਿੱਗ ਪੈਂਦੇ ਹੋ ਕਈ ਵਾਰ ਆਪ।
ਜੀ ਤੇ ਅੱਗੇ ਨਾ ਤਿਲਕੋ, ਘੱਟੋ ਘੱਟ ਇਸ ਤਰ੍ਹਾਂ ਦੇ ਬੰਦੇ ਜਿਹੜੇ ਤੁਹਾਡੇ ਆਸੇ-ਪਾਸੇ ਆ ਉਹਨਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰ ਲਓ, ਮੈਨੂੰ ਲੱਗਦਾ ਮਿੰਟੂ ਜੀ ਫਿਰ ਕਿਤੇ ਬਚਾਅ ਹੋ ਸਕਦਾ, ਨਹੀਂ ਤਾਂ ਡਬਲਿਊ ਛੱਡੋ, ਮੈਨੂੰ ਲੱਗਦਾ ਕੋਈ ਅੱਗੇ ਵੀ ਹੋਰ ਯੂ ਟਰਨ ਵੀ ਬਣ ਜਾਣਾ ਇਹਨਾਂ ਦਾ, ਪਤਾ ਨਹੀਂ ਕੀ ਕੀ ਬਣਨਾ ਗਾ ਅੱਗੇ।
ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ, ਕੋਕੇ ਤੋਂ ਵੀ ਗਾਂਹ ਕੋਈ ਧੋਖਾ ਨਾ ਬਣ ਜਾਵੇ।
ਲੌਂਗ ਤੋਂ ਕੋਕਾ।
ਤੁਸੀਂ ਬਚ ਕੇ ਚੱਲੋ ਮੋੜ ਤੋਂ, ਜ਼ਰਾ ਬਚ ਕੇ ਮੋੜ ਤੋਂ।
ਸੀਐਮ ਸਾਹਿਬ ਨੇ ਤਾਂ ਹੁਣ ਜਿੱਦਾਂ ਅਸਤੀਫੇ ਵਾਲੇ ਮਸਲੇ ਦੇ ਉੱਤੇ ਉਹਦੇ ਤੇ ਵੀ ਰੌਲਾ ਰੱਪਾ ਪਾ ਦਿੱਤਾ, ਹੁਣ ਉਹਦੇ ਵਿੱਚ ਵੀ ਕਹਿੰਦੇ ਕਿ ਬਾਈ ਦੇਖਣ ਵਾਲੀ ਗੱਲ ਆ ਵੀ ਬਣਦਾ ਕਿੱਦਾਂ ਇੱਕ ਆਈਏਐਸ ਅਫਸਰ ਤੇ ਉਹਨੇ ਅੱਗੇ ਰਿਲੀਵ ਕਿੱਦਾਂ ਹੋਣਾਗਾ, ਜਾਣਾ ਕਿੱਦਾਂ, ਜਾਂ ਚਾਹੇ ਪ੍ਰੀਮੈਚੁਰ ਲੈਣੀ ਹੈ ਜਾਂ ਉਹਨੇ ਜੋ ਵੀ ਉਹਦੀ ਪ੍ਰਮੋਸ਼ਨ ਹੁੰਦੀ ਹੈ ਜਾਂ ਹਾਂ ਵੀ ਆਰ ਐਸ ਜੋ ਵੀ ਆ, ਕਹਿੰਦੇ ਮਾਨ ਸਾਹਿਬ ਨੇ ਉਹਦੇ ਤੇ ਵੀ ਹੋ ਸਕਦਾ ਉਹਦੇ ਤੇ ਵੀ ਯੂ ਟਰਨ ਆ ਜੇ ਹੁਣ ਕੱਲ੍ਹ ਨੂੰ।
ਅਸਤੀਫਾ ਜਾਂ ਜੋ ਵੀ ਆਰ ਐਸ ਹੈ।
ਤੁਸੀਂ ਅੱਜ ਹਰਕਮਲਜੀਤ ਸਰ ਦੀ ਸਟੋਰੀ ਦੇਖੀ ਹੈ ਨਾ ਜਿਹੜੀ ਵਾਇਰਲ ਹੋਈ ਆ ਅਜੀਤ ਵਾਲਿਆਂ ਦੀ?
ਜੀ ਜੀ।
ਉਹਨਾਂ ਨੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿੱਤਾ।
ਬਰੀਕ ਛਾਨਣੀ ਲਾ ਕੇ।
ਜੀ ਬਿਲਕੁਲ। ਤੇ ਮੇਰੇ ਖਿਆਲ ਦੇ ਨਾਲ ਤੁਸੀਂ ਹੋਰ ਵੀ ਕਲੀਅਰ ਕਰ ਦੇਣਾ, ਕਿਉਂਕਿ ਅੱਜ ਤੁਸੀਂ ਗੁਰਪ੍ਰੀਤ ਮਲੂਕਾ ਜੀ ਨਾਲ ਗੱਲ ਕੀਤੀ ਆ।
ਹਾਂ, ਉਹਨਾਂ ਨਾਲ ਬਾਈ ਇੰਟਰਵਿਊ ਕੀਤੀ ਹੈ। ਮਿੰਟੂ ਜੀ, ਇੱਕ ਮਿੰਟ ਦਾ ਮੈਂ ਸਮਾਂ ਲੈਣਾ ਬਾਈ।
ਜੀ ਜੀ ਜ਼ਰੂਰ।
ਸਾਢੇ ਚਾਰ ਵਜੇ ਜਦੋਂ ਹੀ ਇੱਧਰੋਂ ਪ੍ਰੋਗਰਾਮ ਸਮ ਅਪ ਹੋਏਗਾ, ਕਿਉਂਕਿ ਤੁਹਾਡੀ ਜਿਹੜੀ ਇਹ ਲਗਾਤਾਰ ਰਹਿੰਦੀ ਹੈ ਮੰਗ ਕੇ ਪ੍ਰੋਗਰਾਮ ਨੂੰ ਵਧਾ ਦਿਓ, ਤਾਂ ਇਸ ਲਈ ਸਾਢੇ ਚਾਰ ਵਜੇ ਉਹਨਾਂ ਦੀ ਇੰਟਰਵਿਊ ਦੇਖਿਓ। ਉਹਦੇ ਵਿੱਚ ਉਹਨਾਂ ਨੇ ਕੱਲੀ ਕੱਲੀ ਗੱਲ ਦੱਸ ਦਿੱਤੀ ਆ, ਭਾਜਪਾ 'ਚ ਗਏ ਕਿਵੇਂ ਆ, ਤੇ ਇੱਧਰੋਂ ਮਾਨ ਸਾਹਿਬ ਨੇ ਜੋ ਕੱਲ ਪੋਸਟ ਕੀਤਾ ਉਹਦਾ ਜਵਾਬ ਵੀ ਉਹਨਾਂ ਨੇ ਦਿੱਤਾ ਹੋਇਆ। ਪੂਰੀ ਡਿਟੇਲ ਦੇ ਵਿੱਚ ਗੱਲਬਾਤ ਆ, ਸਾਰੀ ਸੁਣਿਓ ਕਿ ਮਲੂਕਾ ਸਾਹਿਬ ਨਾਲ ਕਿਸ ਤਰ੍ਹਾਂ ਦੇ ਹੁਣ ਸੰਬੰਧ ਨੇ, ਕੀ ਕਹਾਣੀ ਹੈ, ਪੂਰੀ ਪੂਰੀ ਗੱਲਬਾਤ ਤੁਸੀਂ ਉਹ ਸਾਢੇ ਚਾਰ ਵਜੇ ਬਿਲਕੁਲ ਇਸ ਪ੍ਰੋਗਰਾਮ ਤੋਂ ਬਾਅਦ ਹੀ ਨਾਲ ਦੀ ਨਾਲ ਸੁਣ ਲਿਓ ਜੀ। ਮਿੰਟੂ ਜੀ, ਹੁਣ ਤੁਸੀਂ ਕੰਟੀਨਿਊ ਕਰੋ।
ਹਾਂਜੀ ਬਿਲਕੁਲ। ਤਾਂ ਤੁਹਾਨੂੰ ਪਤਾ ਹੀ ਹੈ ਨਾ ਕਿ ਉਹ ਖਬਰ ਜਿਹੜੀ ਹੈ ਉਹਨਾਂ ਨੇ ਐਵੇਂ ਹਨੇਰੇ 'ਚ ਤੀਰ ਨਹੀਂ ਮਾਰਿਆ, ਸਾਰੀ ਜਾਣਕਾਰੀ ਜਿਹੜੀ ਆ ਉਹ ਹਾਸਲ ਕੀਤੀ।
ਜੀ
ਪਤਾ ਲੱਗਿਆ ਕਿ ਜਦੋਂ ਇਹ ਲਟਕਾ ਪੈਦਾ ਕਰ ਰਹੇ ਸਨ Punjab ਸਰਕਾਰ ਵਾਲੇ, ਤੇ ਉਹ ਚਲੇ ਗਏ ਦਿੱਲੀ ਵਾਲਿਆਂ ਕੋਲ, ਦਿੱਲੀ ਦੇ ਲਵਾਲੋਂ ਕੀ।
ਹਾਂਜੀ
ਹੁਣ ਇਹ ਤੇ ਆਪਾਂ ਨੂੰ ਸਾਫ਼ ਹੈ ਨਾ ਕਿ ਯਾਨੀ ਬੀਬੀ Parampal Kaur ਜੀ ਜਾਂ ਗੁਰਪ੍ਰੀਤ ਸਿੰਘ ਜੀ ਇਹ ਕਿਸੇ ਵੱਡੇ ਨੇਤਾ ਦੇ ਇਨ ਟੱਚ ਸੀਗੇ। ਹੁਣ ਮੈਂ ਉਹ ਨਾਂ ਨਹੀਂ ਲੈਣਾ ਚਾਹਾਂਗਾ ਕਿਉਂਕਿ ਉਹ ਪਰਦੇ ਦੇ ਪਿੱਛੇ ਨੇ ਹਾਲੇ ਵੀ ਵੱਡੇ ਨੇਤਾ ਜਿਹੜੇ ਨੇ, ਇੱਕ ਦਿਨ ਖੁੱਲ੍ਹ ਜਾਣਗੇ ਸਾਰੇ ਨਾਂ ਵੀ ਖੁੱਲ੍ਹ ਜਾਣਗੇ, ਸ਼ਾਇਦ ਆਪਾਂ ਹੀ ਖੋਲ੍ਹ ਦੇਵਾਂਗੇ। ਅਜੇ ਵੇਟ ਕਰਦੇ ਹਾਂ ਕਿ ਮਲੂਕਾ ਫੈਮਿਲੀ ਖੁਦ ਆਪ ਹੀ ਖੋਲ੍ਹ ਦੇਵੇ। ਅੱਛਾ, ਤੁਹਾਨੂੰ ਮੈਂ ਇੱਕ ਗੱਲ ਕਹੀ ਸੀਗੀ ਕਿ ਜਦੋਂ ਇਸ ਸੈਂਟਰ ਕੈਡਰ ਦੇ ਵਿੱਚ ਜਾਣ ਵਾਸਤੇ ਮੂੰਹ ਮੁਲਾਜ਼ਾ ਵਰਤ ਰਹੇ ਸੀਗੇ ਤਾਂ ਉਸ ਵੇਲੇ ਉਸ ਨੇਤਾ ਨੇ ਸਪੋਰਟ ਵੀ ਕੀਤਾ।
ਜੀ।
ਠੀਕ ਹੈ ਜੀ। ਤੇ ਉਹ ਨੇਤਾ ਇੱਕ ਵਾਰੀ Bathinda ਏ ਵੀ ਆਇਆ ਸੀਗਾ ਬਤੌਰ ਕੇਂਦਰੀ ਵਜ਼ੀਰ।